ਅੱਛਾ, ਪ੍ਰਗਟ ਬਾਈ ਹੋਰੀ ਤੁਹਾਡੀ ਜ਼ਿੰਦਗੀ ਦਾ ਟਰਨਿੰਗ ਪੁਆਇੰਟ ਹੈ।
ਜੀ।
ਤੁਸੀਂ ਕਿਹੜੇ ਗੀਤ ਨੂੰ ਮਹਿਸੂਸ ਕਰਦੇ ਹੋ ਕਿ ਆਹ ਫਲਾਨਾ ਗੀਤ ਹੈ ਜਿਹਦੇ ਨਾਲ ਲੋਕਾਂ ਨੂੰ ਇਹ ਪਤਾ ਲੱਗਿਆ ਕਿ ਹਰਜੀਤ ਹਰਮਨ ਇੱਕ ਕਲਾਕਾਰ ਇੰਡਸਟਰੀ 'ਚ ਆਇਆ ਹੈ ਤੇ ਉਹਦੇ ਗਾਣੇ ਬਹੁਤ ਵਧੀਆ ਹੈ ਜਾਂ ਉਹਦਾ ਗੀਤ ਬਹੁਤ ਵਧੀਆ?
ਸੋਢੀ ਸਾਹਿਬ, ਲੈ ਕੇ ਤਾਂ ਪ੍ਰਗਟ ਸਿੰਘ ਹੀ ਆਏ। ਮੈਨੂੰ ਕੋਈ ਸਪੋਰਟ ਚਾਹੀਦੀ ਹੁੰਦੀ ਆ ਹਰ ਬੰਦੇ ਨੂੰ ਕੋਈ ਫੀਲਡ 'ਚ ਆਉਣ ਲਈ। ਇਕੱਲਾ ਮੈਂ, ਮੈਨੂੰ ਲੱਗਦਾ ਮੈਂ ਫਿਰੀ ਜਾਂਦਾ, ਉਹਨਾਂ ਦੇ ਲਿੰਕ ਬਹੁਤ ਸੀਗੇ ਲਾਈਨ ਦੇ ਵਿੱਚ। ਉਹਨਾਂ ਦੀ ਆਪਣੀ ਮਿਊਜ਼ੀਕਲ ਕੰਪਨੀ ਵੀ ਸੀ ਉਸ ਸਮੇਂ ਦੇ ਵਿੱਚ, ਮਿਲਾਪ ਰਿਕਾਰਡਿੰਗ ਕੰਪਨੀ। ਬਾਕੀ ਉਹਨਾਂ ਦਾ ਜਿੰਨਾ ਸੰਗਰੂਰ ਦੇ ਦਾਇਰੇ ਦੇ ਵਿੱਚ ਕਲਾਕਾਰ ਸੀ ਪੁਰਾਣੇ, ਉਹ ਉਹਨਾਂ 'ਚ ਉੱਠਣੀ ਬੈਠਣੀ ਪ੍ਰੈਸ ਰਿਪੋਰਟਰ ਕਰਕੇ ਵੀ ਚੰਗੀ ਬਣ ਜਾਂਦੀ ਹੈ, ਲਿੰਕ ਬਣ ਜਾਂਦੇ ਆ।
ਬਿਲਕੁਲ ਸਹੀ ਗੱਲ ਹੈ।
ਤੇ ਉਹਦਾ ਮੈਨੂੰ ਫਾਇਦਾ ਬਹੁਤ ਮਿਲਿਆ।
ਲਿੰਕ ਹੁੰਦੇ ਬੰਦੇ ਦੇ।
ਤੇ ਉਹਨਾਂ ਨੇ ਗਾਣੇ ਲਿਖੇ, ਉਹ ਮੈਨੂੰ ਛੱਡ ਜਾਂਦੇ ਸਟੂਡੀਓ ਦੇ ਵਿੱਚ ਤੇ ਸਾਡੀ ਤੁਰਦੀ ਤੁਰਦੇ ਉਮੀਦ ਨਹੀਂ ਸੀ ਸਾਨੂੰ ਵੈਸੇ ਵੀ ਚੱਲ ਜਾਵਾਂਗੇ, ਕਿਉਂਕਿ ਬਹੁਤ ਵੱਡਾ ਸਫ਼ਰ ਸੀ। ਮੈਂ ਜਦੋਂ ਗਾਣੇ ਦੇਖਣੇ ਲੋਕਾਂ ਦੇ ਉਹ ਸਮੇਂ ਦੇ ਵਿੱਚ 10-10 ਲੱਖ ਦੇ, ਉਹ ਟੀਵੀ ਦੇ ਚੈਨਲ, ਜਿੱਥੇ ਮੈਨੂੰ ਕਦੇ ਉਮੀਦ ਨਹੀਂ ਸੀ ਵੀ ਮੈਂ ਇੱਥੇ ਆ ਜਾਊਂਗਾ। ਪਰ ਹੈ ਇਹ ਮੇਰੇ ਲਈ ਸੁਪਨਾ ਵੀ ਮਿੱਤਰਾਂ ਦਾ ਨਾਂ ਚੱਲਦਾ ਗਾਣਾ ਜਦੋਂ ਚੱਲਿਆ, ਟੋਟਲੀ ਚੇਂਜ ਹੋਇਆ ਸਾਰਾ ਕੁਝ।
ਅੱਛਾ।